ਅੱਜ ਤੁਹਾਨੂੰ ਵਿਖਾਉਂਦੇ ਹਾਂ ਕੈਨੇਡਾ ਦੇ ਬਾਜ਼ਾਰ। ਪੰਜਾਬ ਖਬਰਨਾਮਾ ਦੇ ਪੱਤਰਕਾਰ ਜਗਦੀਸ਼ ਸਿੰਘ ਖਾਲਸਾ ਨੇ ਵਿਖਾਇਆ ਕੈਨੇਡਾ ਦਾ ਸਰੀ ਦਾ ਬਾਜ਼ਾਰ। ਵੇਖੋ ਕੈਨੇਡਾ ਦੇ ਸ਼ਹਿਰ ਸਰੀ ਦੇ ਮੋਲ ਵਿੱਚ ਕੀ ਸਸਤਾ ਹੈ ਤੇ ਕੀ ਮਹਿੰਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਤੁਸੀਂ ਅਕਸਰ ਪੰਜਾਬ ਦੇ ਵਿੱਚ ਰਹਿੰਦੇ ਹੋ ਤੇ ਤੁਸੀਂ ਕੈਨੇਡਾ ਵੇਖਣਾ ਚਾਹੁੰਦੇ ਹੋ ਜਾਂ ਫਿਰ ਤੁਹਾਡੇ ਬੱਚੇ ਚਾਹੁੰਦੇ ਨੇ ਕਿ ਉਹ 12ਵੀਂ ਕਰਨ ਤੋਂ ਬਾਅਦ ਕੈਨੇਡਾ ਜਾਣ, ਅਤੇ ਅੱਜ ਤੁਹਾਨੂੰ ਅਸੀਂ ਇੱਕ ਵੀਡੀਓ ਵਿਖਾ ਰਹੇ ਹਾਂ। ਉਹ ਵੀਡੀਓ ਹੈ ਕੈਨੇਡਾ ਦੀ ਅਤੇ ਕੈਨੇਡਾ ਦੇ ਸ਼ਹਿਰ ਸਰੀ ਦੀ, ਅਤੇ ਤੁਹਾਨੂੰ ਵਿਖਾਉਂਦੇ ਹਾਂ ਤੇ ਸਰੀ ਦੇ ਜੋ ਬਾਜ਼ਾਰ ਨੇ ਉੱਥੇ ਅਤੇ ਪੰਜਾਬ ਦੇ ਸਮਾਨ ਦੇ ਵਿੱਚ ਜੋ ਰੇਟ ਦਾ ਫਰਕ ਹੈ ਉਹ ਕਿੰਨਾ ਕੁ ਫਰਕ ਹੁੰਦਾ ਹੈ, ਕਿਉਂਕਿ ਜੇਕਰ ਇੱਕ ਕਾਪੀ ਇੱਥੇ 10 ਜਾਂ 20 30 ਰੁਪਏ ਦੀ ਹੈ ਤਾਂ ਉਹੀ ਕੈਨੇਡਾ ਦੇ ਵਿੱਚ 100 ਰੁਪਏ ਦੀ ਵੀ ਹੋ ਜਾਂਦੀ ਹੈ। ਸਾਡੇ ਪੱਤਰਕਾਰ ਜਗਦੀਸ਼ ਸਿੰਘ ਖਾਲਸਾ ਵੱਲੋਂ ਇਹ ਵਿਸ਼ੇਸ਼ ਰਿਪੋਰਟ ਕੀਤੀ ਗਈ ਹੈ ਅਤੇ ਤੁਹਾਨੂੰ ਵਿਖਾਉਂਦੇ ਹਾਂ ਕੈਨੇਡਾ ਦੇ ਸ਼ਹਿਰ ਸਰੀ ਦੇ ਹਾਲਾਤ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅਕਸਰ ਨੌਜਵਾਨ ਕੈਨੇਡਾ ਜਾਣ ਦੇ ਲਈ ਉਤਾਵਲੇ ਨਜ਼ਰ ਆਉਂਦੇ ਨੇ ਅਤੇ ਕੈਨੇਡਾ ਦੇ ਵਿੱਚ ਕਾਫੀ ਪੰਜਾਬੀ ਵੀ ਪਹੁੰਚੇ ਹੋਏ ਨੇ। ਅੱਜ ਤੁਹਾਨੂੰ ਅਸੀਂ ਜੋ ਵੀਡੀਓ ਦਿਖਾ ਰਹੇ ਹਾਂ ਉਹ ਕੈਨੇਡਾ ਦੇ ਸ਼ਹਿਰ ਸਰੀ ਦੀ ਹੈ। ਸਾਡੇ ਪੱਤਰਕਾਰ ਜਗਦੀਸ਼ ਸਿੰਘ ਖਾਲਸਾ ਵੱਲੋਂ ਇਹ ਵਿਸ਼ੇਸ਼ ਰਿਪੋਰਟ ਤਿਆਰ ਕੀਤੀ ਗਈ ਹੈ ਅਤੇ ਤੁਹਾਨੂੰ ਵਿਖਾਉਂਦੇ ਹਾਂ ਕਿ ਪੰਜਾਬ ਅਤੇ ਕੈਨੇਡਾ ਦੇ ਵਿੱਚ ਕਿੰਨਾ ਕੁ ਰੇਟਾਂ ਦਾ ਫਰਕ ਹੈ ਅਤੇ ਕਿੰਨੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਅਤੇ ਸਬਜ਼ੀਆਂ ਦੇ ਕੀ ਰੇਟ ਨੇ ਅਤੇ ਫਲ ਫਰੂਟਾਂ ਦੇ ਕੀ ਰੇਟ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਕੋਈ ਰਿਸ਼ਤੇਦਾਰ ਕੈਨੇਡਾ ਵਿੱਚ ਹੈ ਜਾਂ ਨਹੀਂ ਹੈ, ਅਤੇ ਜੇਕਰ ਕੋਈ ਕੈਨੇਡਾ ਵਿੱਚ ਹੈ ਤਾਂ ਉਸ ਨੂੰ ਇਹ ਵੀਡੀਓ ਜ਼ਰੂਰ ਭੇਜਿਓ ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਆਪਾਂ ਚੱਲਾਂਗੇ ਮਾਰਕੀਟ ਦੇ ਵਿੱਚ ਤੇ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਹੜੇ ਕਿਹੜੇ ਆਊਟਲੈਟ ਨੇ ਤੇ ਕਿੱਥੇ ਕੀ ਕੁਝ ਮਿਲਦਾ ਹੈ ਉਹ ਤੁਹਾਨੂੰ ਦਿਖਾਵਾਂਗੇ। ਇੰਡੀਆ ਦਾ ਕੀ ਕੁਝ ਇੱਥੇ ਕਿੰਨੇ ਦਾ ਮਿਲਦਾ ਹੈ ਉਹ ਵੀ ਤੁਹਾਨੂੰ ਅੱਜ ਜਾਣਕਾਰੀ ਸਾਂਝੀ ਕਰਾਂਗੇ। ਸੋ ਲਓ ਵੀ ਦੋਸਤੋ, ਆਪਾਂ ਮਾਰਕੀਟ ਦੇ ਤੁਹਾਨੂੰ ਨਜ਼ਾਰੇ ਦਿਖਾ ਰਹੇ ਹਾਂ। ਮਾਰਕੀਟ ਜਿਹੜੀ ਬਿਲਕੁਲ ਹੀ ਇਹ ਲੱਗਦਾ ਹੀ ਨਹੀਂ ਵੀ ਇੱਥੇ ਆਪਾਂ ਪੰਜਾਬ ਤੋਂ ਬਾਹਰ ਆ, ਕੈਨੇਡਾ ਦੇ ਵਿੱਚ ਆ, ਬਸ ਸਫਾਈ ਕਰਕੇ ਲੱਗਦਾ। ਇੱਕ ਵਧੀਆ ਚੀਜ਼ ਤੁਹਾਨੂੰ ਦਿਖਾ ਰਿਹਾ ਇੱਥੇ ਖਾਲਸਾ ਕ੍ਰੈਡਿਟ ਯੂਨੀਅਨ, ਇਹ ਬੈਂਕ ਹੈ ਜੀ। ਆਪਣੇ ਪੰਜਾਬ ਦਾ ਤਾਂ ਕੋਈ ਖਾਲਸਾ ਦੇ ਨਾਮ ਤੇ ਬੈਂਕ ਖੁੱਲਿਆ ਨਹੀਂ, ਲੇਕਿਨ ਕੈਨੇਡਾ ਦੀ ਧਰਤੀ ਦੇ ਉੱਤੇ ਖਾਲਸੇ ਨੇ ਬੈਂਕ ਜ਼ਰੂਰ ਖੋਲ੍ਹ ਲਏ ਆ। ਸੋ ਹੁਣ ਆਪਾਂ ਤੁਰ ਰਹੇ ਹਾਂ ਮਾਰਕੀਟ ਦੇ ਵਿੱਚ, ਠੀਕ ਹੈ ਜੀ, ਜਿੱਥੇ ਇਹਨਾਂ ਨੂੰ ਵੀ ਲੋਕਾਂ ਨੂੰ ਵੇਟ ਲੂਜ਼ ਕਰਨ ਦੀ ਲੋੜ ਪੈਂਦੀ ਹੈ। ਦੇਖੋ ਲਿਖਿਆ ਹੋਇਆ ਵੇਟ ਲੂਜ਼ ਕਲੀਨਿਕ।
ਇਹ ਕਿਆ ਹੈ ਜੀ?
Massage, body massage.
ਅੱਛਾ, ਇਹ ਜਿਹੜੇ ਬਾਡੀ ਮਸਾਜ ਕਰਾਉਣ ਦੇ ਇੱਛੁਕ ਨੇ ਜੀ, ਉਹਨਾਂ ਵਾਸਤੇ ਆ, ਉਹ ਵੀ ਇੱਥੇ ਅਵੇਲੇਬਲ ਹੈ। ਡਾਲਰ ਲੇਕਿਨ ਲੱਗਦੇ ਆ 50 ਤੋਂ 55, ਬਾਕੀ ਕੁਛ ਨਹੀਂ। ਇਹ ਚੀਜ਼ ਆਪਾਂ ਦਿਖਾਉਣੀ ਨਹੀਂ ਜਿਹੜੀ ਇੱਧਰ ਦੁਕਾਨ ਹੈ। ਆ ਬਾਈ ਜੀ ਜਾ ਰਹੇ ਤੇ ਕੋਲ ਨੂੰ ਦੇਖ ਲਾ, ਬਾਬੇ ਹੈ ਪਿੰਡਾਂ ਵਾਲੇ। ਉਹ ਉੱਧਰ ਬਾਈ MLA ਹੈ ਇੱਥੋਂ ਦਾ, MLA ਦਾ ਦਫ਼ਤਰ ਦੇਖ ਲਓ ਭਾਈ। ਉਹ ਦੇਖੋ ਲਿਖਿਆ ਹੋਇਆ ਹੈਰੀ ਬੈਂਸ MLA। ਹੁਣ ਇਹ ਨਹੀਂ ਪਤਾ ਵੀ ਇਹ ਬੈਂਸ ਭਰਾ ਆਪਣੇ ਲੁਧਿਆਣੇ ਵਾਲੇ ਉਹਨਾਂ ਦਾ ਕੋਈ ਹੈਗਾ। ਆ ਪੰਜਾਬੀ ਫਾਰਮੇਸੀ ਵੀ ਮਿਲ ਗਈ ਬਾਈ ਇੱਥੇ, ਆ ਦੇਖੋ, ਇਹ ਪੰਜਾਬੀ ਫਾਰਮੇਸੀ ਆ। ਫਾਰਮੇਸੀ ਰਿਲੇਟਡ ਦਵਾਈਆਂ ਜਿਹੜੀਆਂ ਇੱਥੋਂ ਮਿਲ ਜਾਂਦੀਆਂ ਪੰਜਾਬੀ ਵਾਲੀਆਂ ਸਾਰੀਆਂ ਹੀ। ਠੀਕ ਹੈ ਜੀ, ਹੁਣ ਆਪਾਂ ਅੱਗੇ ਅੱਗੇ ਚੱਲਦੇ ਹਾਂ, ਦੇਖੀ ਚੱਲੋ ਵੀ ਤੁਹਾਨੂੰ ਕਿਆ ਕੁਝ ਦਿਖਾਉਂਦੇ ਆ। ਆਹ ਲੈ ਗੱਡੀ ਵੀ ਆ, ਕਿਆ ਇਹ ਦੱਸੀ ਜਰਾ ਕਿਆ ਹੈ? ਕਿਹੜੀ ਗੱਡੀ ਹੈ? ਲਾਲ ਗੱਡੀ ਕਹਿੰਦਾ। ਠੀਕ ਹੈ ਜੀ, ਮਸਟਾਂਗ ਹੈ। ਹਾਂ, ਮਸਟਾਂਗ ਕਹਿ ਰਿਹਾ, ਕਹਿੰਦਾ ਮਸਟਾਂਗ ਹੈ ਤਾਂ ਬਸ ਜਦੋਂ ਦਾ ਆਇਆ ਨਾ। ਆ ਡਾਕਟਰ ਨਰਿੰਦਰ ਸੇਖੋਂ, ਡਾਕਟਰ ਨਰਿੰਦਰ ਸਿੰਘ ਸੇਖੋਂ। ਆ ਸਕਾਟ ਹਿੱਲ ਪੀਜ਼ਾ ਆ ਗਿਆ ਬਾਈ ਇੱਥੇ।
ਇਹਨਾਂ ਦੇ ਪੀਜ਼ੇ ਬੜੇ ਸੀ।
ਇਹਨਾਂ ਦੇ ਪੀਜ਼ੇ ਬੜੇ ਅਜੀਬ ਹੁੰਦੇ ਆ, ਬਸ ਕਿਆ ਕਹੀਏ, ਜੱਪ ਖਾ ਕੇ ਗਿਆ ਹੋਣਾ, ਅਜੀਬ ਹੁੰਦੇ ਆ ਕਹਿੰਦਾ। ਇਹ ਬਾਈ ਸਾਨੂੰ ਕਦੋਂ ਦਾ ਦਿਖ ਰਿਹਾ, ਜਦੋਂ ਦੇ ਅਸੀਂ ਆ ਰਹੇ ਆ ਨਾ ਉਦੋਂ ਦਾ ਹੀ ਇਹ ਦਿਖ ਰਿਹਾ। ਇਹ ਨਹੀਂ ਪਤਾ ਵੀ ਇਹਨੂੰ ਕੋਈ ਦਿੱਕਤ ਆ ਜਾਂ ਕੀ ਹੈ। ਪੱਥਰ ਚੱਕ ਚੱਕ ਕੇ ਬਸ ਆਲੇ ਦੁਆਲੇ ਸਿੱਟੀ ਜਾਂਦਾ। ਮੈਨੂੰ ਲੱਗਦਾ ਨਾ ਕੁਛ ਬਸ ਇਹ ਘੈਂਟ ਆ ਬੰਦਾ, ਇਹ ਰੱਬ ਦਾ ਬੰਦਾ ਹੈ ਕੋਈ। ਲਓ ਜੀ, ਇਸ ਤੋਂ ਬਾਅਦ ਆ ਲਓ ਇੱਥੇ ਵੀ ਆ ਗਏ ਜੀ। ਹਰ ਕਿਸਮ ਦੇ ਦਰਦ, ਕਮਰ, ਪਿੱਠ, ਮੋਢੇ, ਗਰਦਨ ਦਰਦ, ਮਾਲਿਸ਼ ਕਰਵਾਓ ਇੱਥੇ ਆ ਕੇ ਕਹਿੰਦੇ। ਆਹ ਡਾਲਰ ਦੇ ਕੇ ਜਾਓ ਬਸ। ਇਹ DHL ਦਾ ਦਫ਼ਤਰ ਹੈ ਜੀ। ਨਾ, DHL ਕਿੱਥੇ ਆ ਬਾਈ?
ਨੀਚੇ ਲਿਖਿਆ ਹੋਇਆ।
ਅੱਛਾ, ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ ਕਿਧਰੇ ਨੂੰ।
ਡਰ ਕੇ ਲੰਘ ਗਏ। ਬਿਮਾਰੀ ਲੱਗਦੀ ਹੈ, ਲੱਗਦੀ ਹੈ ਸਾਂਸ।
ਠੀਕ ਹੈ ਜੀ, ਅੱਗੇ ਦੂਸਰੀ ਲਾਈਨ ਆ ਗਈ।
ਖਾਣੇ ਵਾਲੀ ਬਿਮਾਰੀ ਹੈ।
ਦੂਸਰੀ ਲਾਈਨ ਦੇ ਵਿੱਚ ਹੁਣ ਪਹੁੰਚੇ ਆਪਾਂ ਕਿਤੇ ਜੀ?
ਵੈਟਰਨਰੀ ਹਸਪੀਟਲ।
ਇਹ ਡੈਂਟਲ ਕਲੀਨਿਕ ਆ ਬਾਈ। ਇੱਥੇ ਕਹਿੰਦੇ ਸਭ ਤੋਂ ਮਹਿੰਗਾ ਜਿਹੜਾ ਕੰਮ ਆ ਨਾ, ਜੇ ਕੋਈ ਕੈਨੇਡਾ ਬਾਈ ਆਉਣਾ ਚਾਹੁੰਦਾ ਹੈ ਤਾਂ ਕਹਿੰਦੇ ਪਹਿਲਾਂ ਆਪਣੇ ਦੰਦ ਦੁੰਦ ਚੰਗੀ ਤਰ੍ਹਾਂ ਚੈੱਕ ਕਰਾ ਕੇ ਆਓ। ਹੈਂ, ਦੰਦਾਂ ਦਾ ਖਰਚਾ ਬਹੁਤ ਹੈ ਇੱਥੇ। ਆਹ ਨਹੀਂ, ਮੈਂ ਤਾਂ ਡੈਂਟਲ ਕਿਹਾ, ਡੈਂਟਲ। ਹਾਂ, ਡੈਂਟਲ ਦਾ ਕਿਹਾ, ਵੈਟਰਨਰੀ ਨਹੀਂ ਕਿਹਾ। ਵੈਟਰਨਰੀ ਤਾਂ ਹੋਰ ਕੁਝ ਹੈ। ਇਹ ਲਿਖ ਰਿਹਾ ਜੀ, ਕਹਿੰਦੇ "Beautiful smiles start here." ਇਸ ਤੋਂ ਬਾਅਦ ਕਹਿੰਦੇ ਖੁਸ਼ ਹੋਣਾ ਸਟਾਰਟ ਹੋ ਜਾਂਦੇ ਆ। ਇਹ ਨਹੀਂ ਪਤਾ ਵੀ ਇਹ ਵੀ ਦੰਦਾਂ ਦਾ ਹੀ ਆ ਨਾ। ਹੈਂ, ਦੰਦਾਂ ਦਾ ਹੀ ਹੈ।
ਇਹ ਜਵਾਕ ਆਪਣੇ ਜਿਹੜੇ ਪੰਜਾਬੋਂ ਇੱਥੇ ਆਏ ਹੋਏ ਆ, ਠੀਕ ਹੈ ਜੀ। ਤੇ ਚੱਲੀ ਚੱਲਦੇ ਆ ਬਸ ਅੱਗੇ ਅੱਗੇ। ਇਹ ਕੋਈ ਪ੍ਰਾਪਰਟੀ ਡੀਲਰ ਵੀ ਆਪਣੇ ਬੈਠੇ ਆ ਬਾਈ ਇੱਥੇ। ਲਓ ਜੀ, ਇੱਥੇ ਨਾ ਆਹ ਲਾਈਟ ਜੀ ਹੋ ਜਾਂਦੀ ਆ ਸਾਹਮਣੇ, ਤੁਹਾਨੂੰ ਸਿਗਨਲ ਵੀ ਦਿਖਾ ਦਿੰਦੇ ਆ। ਲਓ, 10 ਪੁਆਇੰਟ ਰਹਿ ਗਏ ਕਹਿੰਦੇ। ਤੇ ਜਦੋਂ ਤੁਸੀਂ ਇੱਥੇ ਆਉਣਾ ਹੁੰਦਾ ਤਾਂ ਇਹਨੂੰ ਇੱਕ ਸਵਿੱਚ ਜੀ ਦੱਬਣੀ ਹੁੰਦੀ ਹੈ। ਸਵਿੱਚ ਦੱਬ ਕੇ ਤੁਹਾਡੇ ਵਾਸਤੇ ਲਾਈਟ ਗ੍ਰੀਨ ਹੋ ਜਾਂਦੀ ਹੈ, ਬਸ ਵੀ ਤੁਸੀਂ ਨਿਕਲ ਸਕਦੇ ਆ। ਆ ਬਾਬਾ ਜੀ ਕੋਰ ਆ ਰਹੇ। ਬਾਬਾ ਜੀ, ਸਤਿ ਸ੍ਰੀ ਅਕਾਲ। ਇੱਕ ਚੀਜ਼ ਜ਼ਰੂਰ ਦੇਖਣ ਨੂੰ ਮਿਲਦੀ ਹੈ ਇੱਥੇ ਹਨਾ, ਕਿਉਂ ਵੀ ਜਿਹੜੇ ਬਾਹਰ ਵਾਲੇ ਵੀ ਇੱਥੇ ਆਏ ਪਏ ਆਪਣੇ ਪੰਜਾਬ ਵਾਲੇ ਮਿਲਦੇ ਜ਼ਰੂਰ ਖੁਸ਼ ਹੋ ਗਏ ਆ ਸਾਰੇ। ਪੰਜਾਬ 'ਚ ਇੱਕ ਦੂਸਰੇ ਨੂੰ ਦੇਖ ਕੇ ਸਾਰੇ ਮੱਥੇ ਤਿਉੜੀਆਂ ਪਾਉਂਦੇ ਆ, ਇੱਥੇ ਆ ਕੇ ਖੁਸ਼ ਹੁੰਦੇ ਆ ਵੀ ਲਓ ਜੀ ਨਾਲ ਦੇ ਮਿਲ ਗਏ। ਇੱਧਰ ਬਾਈ ਕਿਆ ਕੁਛ ਮਿਲਦਾ ਹੈ?
ਫ੍ਰੀ ਵਾਈਫਾਈ ਸ਼ਾਇਦ।
ਇੱਧਰ ਵੀ ਕੋਈ ਗੋਦਾਮ ਜਿਹੀ ਆ ਆਪਣੇ, ਜਿਵੇਂ ਇੱਕ ਨਾਰਥ ਕੰਟਰੀ ਮਾਲ ਨੂੰ ਦੇਖ ਕੇ ਖੁਸ਼ ਹੋਈ ਜਾਂਦੇ ਆ, ਜਾਂ ਉਹ 67 ਸੈਕਟਰ ਵਾਲਾ ਮਾਲ ਹੈ। ਇੱਥੇ ਪਲ ਪਲ ਦੇ ਉੱਤੇ ਮਾਲ ਹੈ। ਆ ਇੱਕ ਜਿਹੜਾ ਆਪਾਂ ਛੱਡ ਕੇ ਆਏ, ਇਹ ਵੀ ਇੱਕ ਮਾਲ ਹੈ ਅੰਦਰ, ਠੀਕ ਹੈ। ਤੇ ਬਹੁਤ ਜ਼ਿਆਦਾ ਹੈ, ਪਰ ਹੈ ਇਹ ਹੈ ਵੀ ਹਰ ਇੱਕ ਏਰੀਏ 'ਚ ਨਹੀਂ ਹੈਗੇ, ਕੁਛ ਕੁ ਏਰੀਏ ਦੇ ਵਿੱਚ ਹੈ। ਉਸ ਤੋਂ ਬਾਅਦ ਤੁਹਾਨੂੰ ਲੰਮਾ ਸਫ਼ਰ ਕਰਨਾ ਪੈਂਦਾ, ਫਿਰ ਜਾ ਕੇ ਮਿਲਦਾ। ਸਾਡੇ ਘਰ ਦੇ ਲਾਗੇ ਹੀ ਆ, ਜਿੱਥੇ ਕਮਰਾ ਲਿਆ ਉਹਦੇ ਨੇੜੇ ਤੇੜੇ ਜਿਹੀ ਹੈ।
ਡਾਲਰਾਮਾ। ਡਾਲਰਾਮਾ।
ਅੱਜ ਆਪਾਂ ਨੂੰ ਡਾਲਰ ਰਾਮਾ ਮਿਲਿਆ। ਉੱਥੇ ਕਹਿੰਦੇ 1 ਤੋਂ ਲੈ ਕੇ 2-3 ਡਾਲਰ ਤੱਕ ਸਾਰੀਆਂ ਚੀਜ਼ਾਂ ਮਿਲਦੀਆਂ। ਜ਼ਿਆਦਾ ਮੈਂ ਕਹਿੰਦਾ ਮਤਲਬ ਇਹ ਗੱਲ ਵੀ 180 ਰੁਪਏ ਜਿਹੜੀ ਆਪਣੀ ਚਾਹ ਪੁੰਨੀ ਆਪਣੇ ਮਿਲ ਜਾਂਦੀ ਆ 20-25 ਰੁਪਏ ਦੀ, ਉਹ 3 ਕੁ ਡਾਲਰ ਦੀ ਮਿਲ ਜਾਂਦੀ ਆ ਇੱਥੇ ਤੇ।
3 ਕੁ ਰੁਪਏ ਉਹ ਲਾ ਲਓ।
ਆਹ ਅੱਜ ਆਪ ਬੜਾ ਖੁਸ਼ ਜਾ ਕੇ ਆਇਆ ਤਾਂ ਵੀ ਮੈਂ ਜਾਣਾ ਹੈ, ਕੁਝ ਲੈ ਕੇ ਆਉਂਗਾ, ਪਰ ਹੁਣ ਵਿਚਾਰਾ ਇੱਥੇ ਤੇ ਚਾਏ ਲੈ ਕੇ ਜਾ ਰਿਹਾ।
ਜਾਏ।
ਹਾਂ, ਬਸ ਚਾਅ ਚਾਅ ਚ ਤੁਰਿਆ ਫਿਰਦਾ ਅੱਗੇ ਅੱਗੇ ਹੈ। ਆ ਦੇਖੋ, ਇਹਦੇ ਪਰ ਘੋੜਾ ਟੰਗਿਆ ਹੋਇਆ ਕੁਛ, ਇਹ ਨਹੀਂ ਪਤਾ ਵੀ ਇਹਦੇ ਪਰ ਚੜ੍ਹਦੇ ਕਿਵੇਂ ਹੋਣੇ ਆ, ਘੁੰਮਦਾ ਕਿਵੇਂ ਹੋਣਾ ਇਹ। ਜਦ ਚੜ੍ਹ ਜਾਏਗਾ ਇਹਦੇ ਉੱਪਰ। ਆਹ ਬੈਠਣ ਵਾਸਤੇ ਬਣਾਤਿਆ ਗੋਲ ਚੱਕਰ ਜਾ। ਲੋਹੇ ਵਾਲਾ ਘੱਟ ਬੈਂਚ ਮਿਲਦੇ ਆ ਇੱਥੇ, ਜ਼ਿਆਦਾਤਰ ਨਾ ਲੱਕੜ ਦੇ ਹੀ ਯੂਜ਼ ਕੀਤੀ ਹੋਈ ਇਹਨਾਂ ਨੇ। ਲੋਹਾ ਤਾਂ ਚੱਲ ਇੱਥੇ ਆਹ ਥੋੜਾ ਏਰੀਆ ਇਸ ਤਰ੍ਹਾਂ ਤਾਂ ਕਰਕੇ ਲਾਤੇ, ਨਹੀਂ ਤਾਂ ਕਿਤੇ ਵੀ ਬੱਸ ਸਟੈਂਡ ਤੇ ਚਲੇ ਜਾਓ, ਕਿਤੇ ਵੀ ਸਾਈਡ ਤੇ ਚਲੇ ਜਾਓ, ਸਾਰੇ।
ਪਿਆਸ ਲੱਗ ਰਹੀ ਆ। Licence required.
ਇੱਥੇ ਸ਼ਾਪਿੰਗ ਕਰਨ ਲਈ ਤੁਹਾਨੂੰ ਲਾਇਸੈਂਸ ਦੀ ਲੋੜ ਹੈ। ਲਾਇਸੈਂਸ ਜੇ ਤੁਹਾਡੇ ਕੋਲ ਹੈਗਾ ਭਾਈ ਤਾਂ ਤੁਸੀਂ ਇੱਥੇ ਸ਼ਾਪਿੰਗ ਕਰ ਸਕਦੇ ਹੋ, ਨਹੀਂ ਕਹਿੰਦੇ ਅੰਦਰ ਵੀ ਨਾ ਵੜੋ, ਬਾਹਰੋਂ ਬਾਹਰੋਂ ਮੁੜ ਜਾਓ।
ਉਹ ਫਿਡੋ ਆ ਗਿਆ, ਫਿਡੋ ਵਾਲਿਆਂ ਕੋਲ ਜਾ ਕੇ ਆਉਂਦੇ ਆ। ਰੋਜਰ ਵੀ ਹੈਗਾ ਉੱਥੇ। ਇਹ ਕੰਪਨੀਆਂ ਇੱਥੇ ਜਿਹੜੀਆਂ ਨਾ ਮੋਬਾਇਲ ਨੈਟਵਰਕ ਕੰਪਨੀਆਂ ਨੇ, ਉਹ ਨੇ ਫਿਡੋ, ਰੋਜਰ, ਜੇ ਉਹ। ਚਲੋ ਇਸ ਤੋਂ ਬਾਅਦ ਡੋਲੋਰਾਮਾ ਜਿਹੜਾ ਸਾਹਮਣੇ ਦਿਖ ਰਿਹਾ, ਇਹਦੇ ਅੰਦਰ ਚੱਲਦੇ ਹਾਂ ਹੁਣ, ਅੰਦਰ ਦੇਖ ਕੇ ਆਉਂਦੇ ਹਾਂ ਵੀ ਕਿਆ ਕੁਛ ਹੈ। ਖਾਣ ਪੀਣ ਦੇ ਸ਼ੌਕੀਨਾਂ ਵਾਸਤੇ ਵੀ ਇੱਥੇ ਸਭ ਕੁਝ ਹੈਗਾ। ਜਿਹੜਾ ਇਹ ਪੈਕੇਟ ਹੈ ਪੂਰਾ 2.5 ਡਾਲਰ ਦਾ ਜੀ, 250 ਗ੍ਰਾਮ ਹੈ, 2.5 ਡਾਲਰ ਦਾ ਇਹ ਪੈਕੇਟ ਹੈ। ਓਰੀਓ ਇੱਥੇ ਆਪਣੇ ਮਿਲਦੇ ਆ, ਬੱਚੇ ਆਪਣੇ ਓਰੀਓ ਖੁਸ਼ ਹੋ ਕੇ ਖਾਂਦੇ ਆ। ਚਿਪਸ, ਅਨਾਏ ਵਗੈਰਾ, ਇਹ ਬਿਸਕਿਟ, ਕੁਕੀਜ਼, ਠੀਕ ਹੈ ਜੀ, ਸਾਰਾ ਕੁਝ ਹੈਗਾ। ਦੇਖੀ ਚੱਲੋ ਬਸ। ਇਹ ਬਰਬਨ ਵੀ ਹੈਗਾ, ਬੋਰਬਨ ਬਿਸਕੋਲਟਾ। ਲਿਆ ਕੁਛ ਨਹੀਂ ਲਿਆ? ਨੀਂਦ ਆਉਂਦੀ ਹੈ ਅਜੇ ਤਾਂ। ਹਾਂ,
ਵੈਫਲਸ ਨਾ।
ਇਹ ਵੈਫਰਸ ਵੀ ਹੈਗੇ ਆ। ਕਿੰਨੇ ਦੇ ਆਏ? 2.5 ਡਾਲਰ ਦੇ। ਆਪਣੇ 75 ਕੁ ਰੁਪਏ ਦਾ ਮਿਲਦਾ ਹੈ ਨਾ। ਚਲੋ ਜੀ ਅੱਗੇ। ਲਓ ਜੀ, ਹੋਰ ਕੁਛ ਇਸ ਤਰ੍ਹਾਂ ਦੇ ਬਲੌਗ ਲੈ ਕੇ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਆ ਕਰੋ। ਲਓ ਬਈ, ਆਪਾਂ ਡੋਲਰਾਮਾ ਦੇ ਅੰਦਰ ਆ ਗਏ। ਇੱਥੇ ਦੇਖੋ ਸਾਰਾ ਕੁਝ ਮਿਲਦਾ ਹੈ, ਸਭ ਕੁਝ। ਇਹ ਮੈਟ ਆ ਗਏ, ਇੱਧਰ ਟਰੇਜ਼ ਵਗੈਰਾ ਆ ਗਈਆਂ। ਇਹ ਪੌਪਕਾਰਨ ਵਾਲੇ ਵੀ ਮਿਲਦੇ ਆ ਇੱਥੇ, ਜੇ ਫੀਲਿੰਗ ਲੈਣੀ ਹੈ ਨਾ ਵੀ ਘਰੇ ਬਣਾ ਕੇ ਇਹਨਾਂ ਦੇ ਵਿੱਚ ਪਾ ਕੇ ਖਾਓ। ਇਹ ਡਸਟਬਿਨ ਆ ਗਏ, ਟੋਕਰੀਆਂ ਆ ਗਈਆਂ, ਇਹ ਹੈਂਗਰ, ਇੱਧਰ ਫੇਰ ਇਹ ਵੀ ਕੁਛ ਹੈਗਾ। ਇਹ ਲਓ ਹੈਂਕੀ। ਸਭ ਕੁਝ ਜੋ ਤੁਸੀਂ ਦੇਖਣਾ ਚਾਹੁੰਦੇ ਆ, ਲੈਣਾ ਚਾਹੁੰਦੇ ਆ, ਸਭ ਕੁਝ ਇੱਥੇ ਹੈਗਾ। ਇਹ ਵੀ ਥੋੜ੍ਹਾ ਕੋਸਟਲੀ ਜ਼ਰੂਰ ਰਹਿੰਦਾ। ਇੱਧਰ ਗਲਵਜ਼ ਆ ਗਏ, ਮਤਲਬ ਰਸੋਈ ਦਾ ਸਮਾਨ। ਇਹ ਸਕਰਬਰ ਨੇ ਜੀ, ਆਪਣੇ 5 ਕੁ ਰੁਪਏ ਦਾ ਆਉਂਦਾ ਇੱਥੇ, ਮਤਲਬ ਇਹ 2 ਕੁ ਡਾਲਰ ਦਾ। ਹਿਸਾਬ ਲਾ ਲਿਓ ਵੀ 2 ਡਾਲਰ ਕਿੰਨਾ ਬਣਦਾ। ਸੋ ਜੱਪ ਕਹੀ ਜਾਂਦਾ, ਕਹੀ ਜਾਂਦਾ, ਕਹਿੰਦਾ ਕੇਕ ਖਾਣਾ, ਕੇਕ ਖਾਣਾ। ਤਾਂ ਕੱਪ ਹੈਗੇ ਨੇ ਇੱਥੇ ਜਿਹੜੇ ਕੇਕ ਬਣਾਉਣ ਲਈ ਨੇ।
$1.50 ਦਾ। ਉਹੀ ਆ, ਵਾਧੂ ਹੈ ਇਹ 'ਚ।
ਕਿੰਨੇ ਪਤਾ
ਆ ਇੱਕ ਹੈ ਆਹ।
ਹੁਣ ਤਾਂ ਇੱਕ
ਵਾਧੂ ਹੈ, ਇੱਕ ਨਹੀਂ ਹੈ, ਬਹੁਤ ਹੈ ਵਿੱਚ ਦੇਖ।
ਬਹੁਤ ਹੈ।
ਬਹੁਤ ਜ਼ਿਆਦਾ ਹੈ।
ਕਿੰਨੇ ਦਾ ਇਹ?
$1.50 ਦਾ।
ਕਿੰਨੇ ਦਾ?
ਦਿਖਾਓ ਤਾਂ ਜੀ ਕਿਆ ਲਿਆ? ਆ ਲਿਆ ਜੀ, ਇਹਦੇ ਵਿੱਚ ਨਾ ਜਿਹੜੇ ਉਹ ਕੱਪ ਕੇਕ ਬਣਦੇ ਹੁੰਦੇ ਆ, ਉਹ ਲਿਆ। ਔਰ ਕਿੰਨੇ ਦਾ ਜੀ ਇਹ? $1.50 ਦਾ, $1.50 ਦਾ ਜੀ।
100 ਕੁ ਰੁਪਏ ਦਾ ਹੋਊਗਾ।
ਮਤਲਬ 100 ਕੁ ਰੁਪਏ ਦਾ ਹੋ ਗਿਆ। ਹੁਣ ਦੇਖਦੇ ਹਾਂ ਇਹ 'ਚ ਕਿੰਨੇ ਵਾਰ ਕੱਪ ਬਣਦੇ ਆ, ਕਿੰਨੇ ਕੁ ਜੱਪ ਖਾਂਦਾ। ਜਦ ਬਣਾਉਂਗੇ ਜਦ ਦਿਖਾਉਂਗੇ।
ਉਹ ਵੀ ਕਿਆ ਕਹਿੰਦੇ, ਗਾਰਬੇਜ ਵਾਲਾ ਜਿਹੜਾ ਹੁੰਦਾ ਪਲਾਸਟਿਕ ਉਹ।
ਉਹ 'ਚ ਕਿਆ ਲੈਣਾ?
ਲਿਫਾਫੇ ਲਿਫਾਫੇ।
ਅੱਛਾ, ਆ ਕੈਂਚੀ ਦਾ ਰੇਟ ਦੇਖਿਓ ਜਰਾ ਕਿਆ ਹੈ।
ਕੈਂਚੀ ਕਿੱਥੇ ਹੈ? ਉੱਪਰ ਲਿਖਿਆ ਹੋਇਆ ਕੋਨੇ ਪਾ $2।
ਕਿਤੇ? ਹਾਂ, $2 ਦੀ ਹੈ ਜੀ। ਇਹ ਤਾਂ ਠੀਕ ਹੈ ਆਪਣੇ, ਮਤਲਬ
2 ਡਾਲਰ 75 ਦੀ।
$3 ਦੀ ਲਾ ਲਓ, 180 ਕੁ ਰੁਪਏ ਦੀ ਹੋ ਗਈ।
ਕਿੰਨੇ ਹੋਏ? ਆਪਣੇ ਉਨੇ ਦੀ ਮਿਲਦੀ ਹੈ।
180 90 ਦੀ। ਆਪਣੇ ਕਿੰਨੇ ਕੁ ਦੀ ਮਿਲਦੀ ਹੈ ਜੀ ਇਹ? ਲੈ ਕੇ ਆਂਦੀ ਹੋਣੀ 50, ਆਪਣੇ 100 ਕੁ ਰੁਪਏ ਦੀ ਮਿਲ ਜਾਂਦੀ ਹੈ। ਤੇ ਬਸ।
ਠੀਕ ਆ।
ਸੋ ਇਹ ਬੱਚਿਆਂ ਵਾਲੀ ਲਾਈਨ ਆ ਗਈ, ਜਿੱਥੇ ਬੇਸਬਾਲ ਜਾਂ ਹੋਰ ਖਿਡੌਣੇ ਨੇ ਬੱਚਿਆਂ ਦੇ, ਉਹ ਇੱਥੇ ਮਿਲਦੇ ਨੇ।
ਲੱਭੋ ਕਿੱਥੇ ਹੈ?
ਦੇਖੀ ਜਾ ਰਹੇ ਆ ਵੀ ਜੋ ਕੁਛ ਲੈਣਾ। ਹਜੇ ਤੱਕ ਅਸੀਂ $1.50 ਦਾ ਉਹ ਲੈ ਲਿਆ।
ਕਿੱਡੇ ਬੜੇ ਬੜੇ ਉਹ।
ਆਹ ਲਓ ਰੈਕੇਟ।
ਚਿੜੀ ਦੇਖੋ ਕਿੱਡੀ ਬੜੀ।
ਚਿੜੀ ਬਹੁਤ ਛੋਟੀ ਯਾਰ ਇਹਦੀ। ਆਹ ਦੇਖੋ, ਗਲਾਸ ਅਲੱਗ-ਅਲੱਗ ਤਰ੍ਹਾਂ ਦੇ।
This thing comes with everything.
ਇਹ ਡੌਗਸ ਵਾਸਤੇ ਖਾਣ ਪੀਣ ਦਾ ਸਮਾਨ ਤੇ ਛੋਟੇ ਛੋਟੇ ਸ਼ੂਜ਼ ਛੋਟੇ ਛੋਟੇ ਬੱਚਿਆਂ ਦੇ, ਨਿਊ ਬੋਰਨ ਬੇਬੀਜ਼ ਲਈ। ਕੈਪ ਹੈਗੀਆਂ ਨੇ ਕੈਨੇਡਾ ਵਾਲੀਆਂ। ਆ ਕੈਨੇਡਾ ਦੇ ਲੱਕੜ ਦੇ ਉਹ ਵੀ ਹੈਗੇ ਆ, ਸੇਫਟੀ ਇਕਵਿਪਮੈਂਟਸ।
ਚੱਪਲ ਕਹਿੰਦੇ ਤੁਹਾਡੇ ਲੱਗਦੀ ਹੈ, ਲੈ ਲਓ ਜੇ ਲੈਣਾ ਜੋੜਾ ਦੇਖ ਕੇ ਕੋਈ। ਹਾਂ, ਉਰੇ ਵਾਧੂ ਹੈ।
ਇਹ ਕੈਪ ਹੈ ਜੀ, ਜਿਹਨੂੰ ਪਾ ਕੇ ਫੀਲਿੰਗ ਲੈ ਸਕਦੇ ਹਾਂ ਅਸੀਂ ਗੋਰਿਆਂ ਵਾਲੀ।
ਸਲੀਪਰ। ਤੁਸੀਂ ਚੱਪਲ ਕਹਿੰਦੇ ਸੀ ਕੈਨੇਡਾ ਵਾਲੀ ਚੱਪਲ।
ਨਹੀਂ, ਚਲੋ ਜੀ, ਆਹ ਚੱਪਲਾਂ ਕੈਨੇਡਾ ਦੀਆਂ।
ਦੇਖੋ ਕੈਨੇਡਾ ਦੀ ਹੈ।
ਦੇਖੋ, ਮੈਪ ਬਣਾਇਆ ਹੋਇਆ ਇਹਨਾਂ ਨੇ। ਇਹ ਪਲਾਇਰਸ ਵਗੈਰਾ, ਆਪਣਾ ਟੂਲ ਜਿਹੜੇ ਹੁੰਦੇ ਨੇ। ਠੀਕ ਹੈ ਜੀ। ਸਪੈਨਰਸ ਸੈੱਟ ਪੂਰਾ। ਸੋ ਜੇਕਰ ਇਹ ਚੀਜ਼ਾਂ ਵੀ ਲੈਣੀਆਂ ਹੋਣ ਤਾਂ ਬਹੁਤ ਈਜ਼ੀਲੀ ਮਿਲ ਜਾਂਦੀਆਂ ਨੇ ਇੱਥੇ।
ਹਨਾ, ਆ ਲੈ ਲਵੇ, ਫਿਰ ਇੱਧਰ ਵਾਲੀ ਸਾਈਡ ਲਾ ਦੇਵੇ।
ਕਿਆ?
ਟਾਈਟ ਹੋਊਗਾ ਨਾਲੇ ਜਿਹੜਾ ਆਪਣਾ ਪਲੱਗ ਜਿਹਾ ਨਿਕਲ ਹੀ ਜਾਂਦਾ। ਉਹ ਐਕਸਟੈਂਸ਼ਨ ਵੀ ਹੈ ਨਾਲੇ, ਲੰਬੀ ਹੋ ਜੂਗੀ।